ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਤੇ ਨਵੇਂ ਵਲੌਗ ਦੇ ਵਿੱਚ। ਨਵੇਂ ਦਿਨ ਦੀ ਸ਼ੁਰੂਆਤ ਹੋਈ ਆ ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਬਾਈ ਮੂਸੇ ਵਾਲੇ ਦਾ ਪਿੰਡ, ਬਾਈ ਦੀ ਕੋਠੀ, ਸਭ ਕੁਝ ਦਿਖਾਵਾਂਗੇ। ਜੇ ਉੱਥੇ ਸਾਨੂੰ ਅਲਾਓ ਉਹਨਾਂ ਕੀਤਾ ਤੇ ਉਹਨਾਂ ਦੇ ਵੀਰ ਦੇ ਟਰੈਕਟਰ ਟਰੂਕਟਰ ਜੋ ਵੀ ਸਾਰੇ ਸੰਦ ਸਮਾਨ ਕਰੇ ਦਿਖਾਵਾਂਗੇ ਤੁਹਾਨੂੰ। ਵਲੌਗ ਦੇ ਨਾਲ ਜੁੜੇ ਰਹੋ। ਚਾਰ ਪੰਜ ਜਾਣੇ ਅਸੀਂ ਚੱਲੇ ਆ। ਪਲਾਨ ਤੇ ਸਾਡਾ ਹੈਗਾ ਕਿ ਸਵੇਰੇ ਸੱਤ ਕੁ ਵਜੇ ਨਿਕਲਣ ਦਾ, ਪਰ ਥੋੜੇ ਜਿਹੇ ਅਸੀਂ ਲੇਟ ਹੋ ਗਏ, ਟਾਈਮ ਸਾਢੇ ਨੌ ਹੋ ਗਏ ਆ ਤੇ ਕਰਦੇ ਕਰਦੇ ਦਸ ਕੁ ਵੱਜ ਜਾਣੇ। ਬਾਕੀ ਦੋ ਬੰਦੇ ਅਜੇ ਲੈਣੇ ਆ। ਤੇ ਹੋਰ ਸੁਣਾਓ ਤੁਸੀਂ ਸਭ ਠੀਕ ਠਾਕ ਜੇ? ਅੱਜ ਦੇ ਵਲੌਗ 'ਚ ਯਾਰ ਨਜ਼ਾਰਾ ਆਊਗਾ। ਤੇ ਸਤਾਈ ਤਰੀਕ ਅੱਜ, ਉਨੱਤੀ ਤਰੀਕ ਨੂੰ ਇਹ ਆਪਾਂ ਵਲੌਗ ਅਪਲੋਡ ਕਰ ਦਾਂਗੇ ਤੇ ਚੱਲਦੇ ਆ ਬਸ ਫਿਰ। ਇਹੋ ਜਿਹੇ ਜਦੋਂ ਯਾਰ ਹੋਣ ਨਾ ਤੇ ਫਿਰ ਦੁਸ਼ਮਣਾਂ ਦਾ ਘਾਟਾ ਹੀ ਕਾਹਦਾ। ਸੱਤ ਵਜੇ ਦਾ ਟਾਈਮ ਦਿੱਤਾ ਸੀ ਤੇ ਦਸ ਵਜਾ ਦੇਣੇ ਇਹਨਾਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ?
ਤੇ ਤੁਹਾਨੂੰ ਪਤਾ ਕਿ ਸਫ਼ਰ ਲੰਬਾ ਵੀ ਕਾਫੀ ਆ ਤੇ ਅਸੀਂ ਇਹ ਸੋਚਿਆ ਕਿ ਦਸ ਵਜੇ ਅਸੀਂ ਉੱਥੇ ਪਹੁੰਚ ਜਾਵਾਂਗੇ, ਪਰ ਦਸ ਵਜੇ ਤੋਂ ਤੁਰਨ ਲੱਗੇ ਆ। ਹਜੇ ਪੰਜਵੇਂ ਬੰਦੇ ਨੂੰ ਲੈਣਾ ਸੀ।
ਹਜੇ ਗੱਡੀ 'ਚ ਬੈਠਾ ਨਹੀਂ ਆ, ਜੇ ਇਹਨੂੰ ਅਸੀਂ ਛੱਡ ਕੇ ਚੱਲ ਗਏ ਤੇ ਇਹਨੇ ਰੋਣਾ ਆ। ਹਜੇ ਵੀ ਬਹਿਣ ਦਾ।
ਮੈਂ ਸੱਚੀ ਰੋਲ ਆਪਣਾ ਮਲੇਟੇ ਮਰਨ ਦਾ ਪੈਣਾ ਨਾ ਜੀ।
ਚੱਲ ਆ ਗਿਆ।
ਉਹ ਮੈਂ ਉਹ ਮੋਟਰਸਾਈਕਲ ਫੜਾ ਦਈਏ ਇੱਕ ਮਿੰਟ।
ਤੇ ਤਿੰਨ ਕੁ ਘੰਟੇ ਦਾ ਸਫ਼ਰ ਆ ਮੇਰੇ ਖਿਆਲ ਨਾਲ, ਬਾਰਾਂ ਇੱਕ ਵੱਜ ਜਾਣਗੇ ਜਾਂਦਿਆਂ ਦਾ।
ਓਏ ਉਹਨੇ ਜਾਣਾ ਹੀ
ਨਾਲ ਜੁੜੇ ਹੋ ਬਾਕੀ ਵਲੋਗ ਤੇ ਨਜ਼ਾਰਾ
ਚੱਲ ਬਹਿ ਫਿਰ।
ਆਹ ਮੋਟਰਸਾਈਕਲ ਤੇ ਮੈਂ ਆ ਗਿਆ।
ਆਊਗਾ ਯਾਰ, ਐਕਸਾਈਟਮੈਂਟ ਬੜੀ ਹੈਗੀ ਯਾਰ।
ਕਿੱਥੇ ਮੋਟਰਸਾਈਕਲ
ਆਹ ਵੀ ਮੋਟਰਸਾਈਕਲ
ਅੱਜ ਗੱਡੀ 'ਚ ਵੀ ਲੈਵਲ ਵੇਖ ਲਓ, Sidhumoosewala ਬਾਈ ਦੇ ਸਾਰੇ ਗਾਣੇ ਲੱਗਣਗੇ।
ਕਿੱਥੇ ਫੜਾਉਣਾ ਈ?
ਤਿਆਰ ਵੀ ਇਦਾਂ ਹੋਣਗੇ ਜਿੱਦਾਂ ਕੋਈ ਛੁਹਾਰਾ ਲੱਗਣ ਲੱਗਾ। ਟੌਰ ਤੇ ਲਾਡੀ ਦੀ ਆ, ਅਸੀਂ ਤੇ ਸਾਰੇ ਐਵੇਂ ਹੀ ਆ। ਓਏ ਹੋਏ ਹੋਏ ਹੋਏ, ਟ੍ਰਾਈਪੋਡ ਵੇਖੋ ਨਾਲ ਫੜਿਆ, ਹਾਏ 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 ਹਾਏ। ਹਾਂਜੀ,
ਨਹੀਂ ਗੋਰੇ ਨਹੀਂ, ਆ ਵਾਲਾਂ ਨੂੰ ਕੀ ਕਰਾਇਆ? ਗੁੰਝਲਾਂ ਪੈ ਗਈਆਂ ਰਾਤ, ਸਰਾਣਾ ਨਹੀਂ ਦਿਆ, ਰਾਤ ਗੁੰਝਲਾਂ ਪੈ ਗਈਆਂ। ਤੇ ਦੱਸ ਲਾਈਵ ਹੋਇਆ ਹੀ ਮੁੰਡਾ ਆਹ, ਅਫਰੀਕਨ ਜਿਹਾ।
ਓਹੋ, ਲਾਈਵ ਹੋਇਆ ਵੀਰ, ਲਾਈਵ ਹੋਇਆ ਤੁਸੀਂ। ਚਲੋ ਮਿੱਤਰੋ, ਬਸ ਹੁਣ ਚੱਲਦੇ ਆ, ਬਿਨਾਂ ਟਾਈਮ ਵੇਸਟ ਕੀਤੇ ਆ। ਟਾਈਮ ਕਾਫੀ ਹੋ ਗਿਆ ਵਾ ਤੇ ਅੱਗੇ ਅੱਗੇ ਬਸ ਰੌਣਕਾਂ ਵੱਜਣਗੀਆਂ ਅੱਜ, ਵੇਖਿਓ ਵਲੌਗ ਨੂੰ ਪੂਰਾ।
ਲਾਡੀ ਆ ਗਿਆ ਲਾਡੀ।
ਆ ਬਲੇਨੋ ਗੱਡੀ ਲਈ ਕਿਸੇ ਦੀ, ਇਹਦਾ ਯਾਰ ਤੇਲ ਵਾਲਾ ਲੱਭਣ ਨਹੀਂ ਦਿਆ, ਵੀ ਸੋਚੀ ਨਹੀਂ ਲੱਭਣ ਦਿਆ ਕਿੱਥੋਂ ਖੋਲਣੀ ਆ। ਆ ਬੋਨਟ ਖੁੱਲਾ ਜੇ, ਮੈਨੂੰ ਤਾਂ ਯਾਰ ਇੱਥੇ ਹੁੰਦਾ ਹੀ ਵੈਸੇ ਨਾਰਮਲ ਤੇ, ਪਰ ਇੱਥੋਂ ਇੱਥੇ ਹੈਗਾ ਨਹੀਂ, ਉੱਥੇ ਉਹੀ ਆ, ਲੱਭਣ ਨਹੀਂ ਦਿਆ।
ਡਰਾਈਵਰ ਸਾਈਡ ਵਾਲੀ ਦੇ ਥੱਲੇ
ਇੱਧਰ ਲੈ ਵੈਸੇ ਇੱਥੇ ਕਿੱਥੇ ਆ?
ਗਾੜੀ ਵਾਲ। ਹੂੰ ਉਹ ਇੱਥੇ
ਵੇਖ ਲਓ, ਆ ਹੀ ਆ ਪੱਤਾ ਆਇਆ ਸੀ ਉੱਤੇ। ਜਾਓ ਯਾਰ, ਉਹ ਭਰਾ ਪੱਤਾ ਆਇਆ ਸੀ ਉੱਤੇ, ਲੱਭਾ ਹੀ ਨਹੀਂ। ਮੈਂ ਵੀ ਯਾਰ ਸੋਚਣਿਆ ਹੁੰਦਾ ਤੇ ਇੱਥੇ ਹੀ ਕਿੱਥੇ ਚਲ ਗਿਆ, ਉੱਤੇ ਪੱਤਾ ਆ, ਗੱਡੀ ਗੰਦੀ ਜਿਹੀ ਹੋਈ ਨਾ, ਉਹ ਵੇਖੋ ਅਜੇ ਵੀ ਪਿਆ ਪੱਤਾ। ਸੋਚੀ ਨਹੀਂ ਲੱਭਾ, ਮੈਂ ਸੋਚ ਕਿੱਥੇ ਚਲ ਗਿਆ ਇਹਦਾ। ਪਿਛਲੇ ਪੈਟਰੋਲ ਪੰਪ ਦਾ ਹੀ ਉਦਾਂ ਹੀ ਆ ਗਏ, ਮੈਂ ਕਿਹਾ ਲੱਭ ਲੈਂਦੇ ਅੱਗੇ ਜਾ ਕੇ।
ਹੈ ਮਾ ਲੱਭਾ ਹੀ ਬਈ ਪਤਾ ਆਇਆ ਉੱਤੇ ਜੋ ਗੱਲ ਉੱਤੇ ਸਫੇਦਾ ਨਹੀਂ ਦੇਖ ਗਿਆ।
ਪੱਤਾ ਆ ਗਿਆ ਉੱਤੇ, ਤੈਨੂੰ ਪਤਾ ਹੀ ਆ। ਅੰਮ੍ਰਿਤਸਰ ਕ੍ਰਾਸ ਕਰ ਗਏ ਆ, ਅੰਮ੍ਰਿਤਸਰ ਦੇ ਵਿੱਚ ਹੀ ਅਜੇ, ਤੇ ਰੋਹ ਪੀਣ ਲੱਗੇ ਆ। ਮੁੰਡਿਆਂ ਨੂੰ ਤੇ ਲੱਗ ਗਈ ਕਹਿੰਦੇ ਬੜੀ ਛੇਤੀ, ਤੇ ਵਿੱਕੀ ਨੂੰ ਕਹਿੰਦੇ ਥੋੜਾ ਜਿਹਾ ਕੰਮ ਆ।
ਘਬਰਾਟੋ ਕਰੋ, ਘਬਰਾਟੀ ਹੋਇਆ ਪਿਆ। ਮੈਂ ਕਿਹਾ ਇਹ ਤੇ ਇੱਥੇ ਹੀ ਆ, ਇਹ ਤੇ ਬੜੀ ਅੱਗੇ ਜਾਣਾ। ਤੇ ਚਲੋ ਕੋਈ ਗੱਲ ਨਹੀਂ, ਨਜ਼ਾਰੇ ਲੈ ਆਂਦੇ ਮੇਰੇ ਇਧਰ ਕੋ। ਹਾਂ ਆ
ਗੋਰਾ ਗੋਰਾ ਪੂਰਾ ਮੱਛਰਿਆ ਅੱਜ।
ਗੋਰਾ ਗੋਰਾ ਪੂਰਾ ਮਛਲਿਆ ਜੇ।
ਲਓ ਮਾਮਾ ਤੂੰ ਥੱਲੇ ਤੇ ਲੱਗਾ ਈ।
ਆ ਦੇਖੋ, ਆ ਲੈ ਲੈ,
ਲੈ ਲੈ ਲੈ, ਪੂਰਾ ਮੱਛਰੇ ਦੋਵੇਂ।
ਸਾਰੇ ਥੱਲੇ ਨਾ ਆ ਜਾਓ।
ਇਹਨੂੰ ਚੁੱਕ ਕੇ ਲੈ ਲੱਗਾ ਈ।
ਕੋਈ ਹਾਲ ਨਹੀਂ ਉਹਨਾਂ ਦਾ। ਖੁਸ਼ ਜੀ?
ਖੁਸ਼ ਆ ਜੀ।
ਮੋਗੇ ਲਾਗੇ ਤੇ ਮਿੱਤਰੋ ਆ ਗਏ ਆ। ਤੇ ਯਾਰ ਆਉਂਦਿਆਂ ਆਉਂਦਿਆਂ ਏਸੀ ਆਟੋ ਕੱਟ ਕਰ ਗਿਆ, ਸਾਨੂੰ ਲੱਗਾ ਪਤਾ ਨਹੀਂ ਕਿਉਂ ਕਰ ਗਿਆ ਸੀ, ਏਸੀ ਨੇ ਪੰਗੇ ਲਈ ਜਾਂਦੇ ਉਹਦੀ ਸੈਟਿੰਗ ਦੇ। ਪਰ ਇੱਧਰ ਸੂਈ ਕਹਿੰਦੇ ਪੂਰੀ ਹਾਈ ਹੋਈ ਪਈ ਆ।
ਲੈ ਲੈ, ਇਹ ਗੱਲ ਆ।
ਇਹ ਤੇ ਬੁਲਬੁਲੇ ਮਾਰਦਾ ਪਾਣੀ ਥੋੜਾ ਥੋੜਾ ਜਾਂਦਾ, ਨਾਲੇ ਬੁਲਬੁਲਾ ਹੁੰਦਾ ਤਾਂ।
ਤੇਰੀ ਭੈਣ ਨੂੰ।
ਆਹ ਤੇ ਬਾਹਰ ਥੱਲੇ ਕਿੱਦਾਂ ਹੁੰਦਾ ਤਾਂ ਹਰਿਆ ਹਰਿਆ ਫਟਾਇਆ ਹੀ ਚੰਗਾ ਹੀ।
ਚੱਲ ਵੇ ਸੇਵ ਕਰ ਤੇ ਕੰਮ ਸਪੀਡ ਵੀ
ਓਏ ਤੇ ਸਬੀਲ ਆ ਓਏ।
ਮਾਮਾ ਆ ਤੇਰਾ ਮੜਾਸਾ ਨਾ ਬਣ ਜੇ ਕਿਤੇ।
ਲਗਾਈ।
ਮਿੱਤਰੋ ਕੰਮ ਔਖਾ ਹੋਇਆ ਪਿਆ ਪੂਰਾ, ਪਰ ਕੋਈ ਨਾ।
ਪੰਪ ਲੈ ਆਵਾਂ ਭਰ ਕੇ।
ਇਹ 'ਚ ਵੀ ਪਾਣੀ ਪਾਉਣਾ ਹੈ ਨਾ?
ਇਹ ਵੀ ਪੈਣਾ ਪਹਿਲਾਂ ਦਾ ਭਰਿਆ
ਆਹ ਪਰ ਗਿਆ।
ਆ ਭਰਿਆ ਹਾਂ ਜਾ ਬਸ।
ਅੱਛਾ ਚਲੋ ਕੋਈ ਗੱਲ ਨਹੀਂ। ਹੁਣ ਇਹ ਗੱਡੀ ਆਪਣੀ ਵੈਸੇ ਠੰਡੀ ਹੋ ਗਈ ਆ ਪੂਰੀ, ਸੈਂਟਰ 'ਚ ਆ ਗਈ ਸੂਈ। ਬਸ ਆ ਪਾਣੀ ਇਹ 'ਚ ਪਾ ਦਈਏ ਤੇ ਫਿਰ ਕੰਟੀਨਿਊ ਕਰਦੇ ਆ ਆਪਣਾ। ਲਓ ਜੀ ਆ ਤੇ ਭਰਤੀ ਜੇ ਦੋਵਾਂ 'ਚ ਪਾਤਾ ਪਾਣੀ। ਇੱਧਰ ਵੇਖੋ ਸੇਵਾ ਲੁੱਟਣ ਦੇ ਹੁਣ।
ਆ ਫੇਰ ਪਾ ਓਏ, ਡੋਲੀ ਜਾਣਾ ਪਿਓ ਹੁਣ।
ਹੈਂ
ਪਾ ਦੇ ਪਾ ਦੇ ਪਾ ਦੇ ਪਾਣੀ ਬੜਾ ਆ ਓਏ ਵਿੱਕੀ ਓਏ।
ਇੱਧਰ ਲਾਗੇ ਲੰਗਰ ਲੱਗਾ ਸੀ, ਮੁੰਡੇ ਕਹਿੰਦੇ ਭੁੱਖ ਲੱਗੀ ਲੰਗਰ ਛਕ ਲਈਏ। ਮੈਂ ਕਿਹਾ ਨਹੀਂ, ਟਾਈਮ ਬੜਾ ਹੋ ਗਿਆ, ਚੱਲੀਏ, ਰਸਤੇ 'ਚ ਕੁਝ ਖਾ ਖੂ ਲਵਾਂਗੇ। ਗੱਡੀ ਤੇ ਯਾਰ ਉੱਕਾ ਹੀ ਨਹੀਂ ਪਾਣੀ ਹੈਗਾ ਇਹਦੇ 'ਚ, ਵਾਈਪਰ ਵਾਲਿਆਂ 'ਚ ਵੀ ਨਹੀਂ ਹੈਗਾ, ਇਹਦੇ 'ਚ ਵੀ ਨਹੀਂ ਹੈਗਾ। ਫੇਰ ਉੱਥੇ ਕਿ ਆ ਗਏ ਤੇ ਇੱਧਰ ਇਹਨਾਂ ਵੱਲ ਵੇਖਿਓ ਮਹਾਨ ਹਸਤੀਆਂ ਵੱਲ ਲੰਗਰਾਂ ਦੀ ਪਈ ਆ, ਲੰਗਰ ਪਾੜੂ ਟੀਮ।
ਉਹ ਮੈਂ ਬਾਬਾ ਜੀ ਧੱਕੇ ਨਾਲ ਕਹੀ ਜਾਂਦੇ ਤੇ ਖਾ ਲੋ ਖਾਣਾ ਉਹਨਾਂ ਪਾ ਕੇ ਫੜਾ ਤੇ।
ਬਾਬਾ ਜੀ, ਮੈਂ ਬਾਬਾ ਜੀ ਭੁੱਖ ਨਹੀਂ ਆਂਦਾ, ਲੈ ਜਾਓ, ਮੈਂ ਖਾ ਲੈਣੇ।
ਅੱਛਾ ਅੱਛਾ, ਚਾਰ ਪੰਜ ਕਿਲੋਮੀਟਰ ਗੱਡੀ ਤੋਰ ਲਈ ਉਦੋਂ ਤੇ ਸੂਈ ਫੇਰ ਉਦੋਂ ਆ ਗਈ ਥੋੜੀ ਤਾਂ। ਤੇ ਤੇ ਕੋਚ ਯਾਰ ਕੂਲੈਂਟ ਜਿਹਾ ਪੈਣ ਵਾਲਾ ਵਾ, ਤੇ ਹੁਣ ਫੇਰ ਇੱਥੋਂ ਪਾਣੀ ਪਾਇਆ ਵਾ। ਮੈਂ ਕਿਹਾ ਅੱਗੇ ਦੇ ਹੁਣ ਪਾਣੀ ਮਰਾ ਦਈਏ ਕੰਪਰੈਸ਼ਰ 'ਚ। ਘੱਟਾ ਹੀ ਬੜਾ ਕਹਿੰਦੇ ਪਿਆ ਸੀ ਵੀਰ ਕਹਿੰਦਾ ਅੰਦਰ ਇਹਦੇ।
ਆਹ ਵੇਖ ਲੋ।
ਹਾਂ ਹੁਣ ਬਹੁ ਆ ਫਰਕ ਆ ਨਾ ਵੀਰੇ।
ਆਹੋ ਆਵਾਜ਼ ਕਰਦੀ ਗੱਡੀ ਤੇ ਵੀਰੇ। ਤੇ ਆਪ ਮੂੰਹ ਆਪ ਹੁੰਦੇ ਬਣ ਗਈ ਗੱਲ।
ਅੱਛਾ ਇੱਕ ਸੌ ਤੇ ਸੱਠ ਕਿਲੋਮੀਟਰ ਪਿਆ ਅਜੇ ਵੀ ਪਿੰਡ ਮੂਸਾ ਪਿੰਡ। ਹੁਣ ਵੇਖਦੇ ਆ ਪੰਜ ਦਸ ਮਿੰਟ ਖਲੋ ਜੀ ਇੱਥੇ, ਫਿਰ ਦੇਖਦੇ ਕੀ ਹਿਸਾਬ ਕਿਤਾਬ ਆ।
ਹਜੇ ਵੀ ਆਵੇ ਲੋ ਅੱਧ ਤੇ ਹੀ ਹਜੇ ਵੀ। ਹਾਂਜੀ ਵੀ ਮਿੱਤਰੋ, ਹੁਣ ਇੱਕ ਸਾਡੇ ਕੋਲ ਬੈਡ ਨਿਊਜ਼ ਆ ਤੇ ਇੱਕ ਗੁੱਡ ਨਿਊਜ਼ ਆ। ਜਿਹੜੀ ਬੈਡ ਨਿਊਜ਼ ਆ ਉਹਦੇ ਬਹੁਤੀ ਬੈਡ ਨਿਊਜ਼ ਆ ਨਾ। ਗੁੱਡ ਨਿਊਜ਼ ਪਹਿਲਾਂ ਤੁਹਾਨੂੰ ਦੱਸ ਦਿੰਦਾ। ਗੁੱਡ ਨਿਊਜ਼ ਇਹ ਜੇ ਕਿ ਅਸੀਂ ਚੱਲੇ ਜੇ ਹੁਣ ਅੰਮ੍ਰਿਤਸਰ, ਗੇਮਿੰਗ ਵਾਲਾ ਹੈਗਾ ਜੰਪਿੰਗ ਜਾਂ ਕੁਝ, ਮੈਨੂੰ ਨਾਂ ਨਹੀਂ ਐਗਜ਼ੈਕਟ ਉਹਦਾ ਪਤਾ ਕੀ ਹੈਗਾ, ਉੱਥੇ ਚੱਲੇ ਜੇ, ਉੱਥੇ ਜਾ ਕੇ ਇੰਜੋਏ ਕਰਾਂਗੇ, ਗੇਮਾਂ ਗੂਮਾਂ ਖੇਡਦੇ ਆ ਉੱਥੇ ਜਾ ਕੇ। ਬੈਡ ਨਿਊਜ਼ ਇਹ ਜੇ ਕਿ ਗੱਡੀ ਦੇ ਮਾਲਕ ਹੋਣੀ ਕਹਿ ਰਹੇ ਆ ਕਿ ਵਾਪਸ ਆ ਜਾਓ, ਗੱਡੀ ਤੁਹਾਡੇ ਕੋਲ ਹੁਣ ਨਹੀਂ ਅੱਗੇ ਜਾਣੀ, ਇਹ ਉਹ ਫਲਾਣ ਢਮਕਾਣ। ਚਲੋ ਉਹਨਾਂ ਦੀ ਗੱਡੀ ਆ, ਮੰਨਣਾ ਪੈਣਾ ਵਾ, ਤੇ ਗੱਲ ਵੀ ਸਹੀ ਉਹਨਾਂ ਦੀ। ਤੇ ਅਸੀਂ ਹੁਣ ਸਾਡਾ ਮੂਸੇ ਪਿੰਡ ਦਾ ਜਿਹੜਾ ਪਲਾਨ ਆ ਉਹ ਹੋ ਗਿਆ ਜੇ ਕੈਂਸਲ। ਕੈਂਸਲ ਦਾ ਤੁਹਾਨੂੰ ਰੀਜ਼ਨ ਦੱਸਤਾ ਕਿ ਗੱਡੀ ਗਰਮ ਹੋਈ ਜਾਂਦੀ ਆ ਤੇ ਇੱਕ ਸੌ ਸੱਠ ਕਿਲੋਮੀਟਰ ਜੇ ਪਿਆ ਸੀ ਤੇ ਕਹਿੰਦੇ ਅੱਗੇ ਜਾਣ ਦਾ ਕੋਈ ਫਾਇਦਾ ਨਹੀਂ, ਰਾਤ ਰਾਹ ਵਿੱਚ ਐਵੇਂ ਫਿਰ ਪਰੇਸ਼ਾਨ ਹੋਵੋਗੇ, ਰਾਤ ਹੋ ਜਾਏਗੀ ਜਾਂਦਿਆਂ ਵੀ, ਤੇ ਮਸ਼ੀਨਰੀ ਆ ਤੁਹਾਨੂੰ ਪਤਾ ਨਹੀਂ ਕਿਹੜੇ ਵੇਲੇ ਖਰਾਬ ਹੋ ਸਕਦੀ ਆ। ਗੱਲ ਸਹੀ ਆ। ਤੇ ਬਹੁਤ ਹੀ ਸੈਡ ਨਿਊਜ਼ ਯਾਰ, ਘਰੋਂ ਸਪੈਸ਼ਲ ਇੱਕ ਚੀਜ਼ ਸੋਚ ਕੇ ਆਏ, ਉਹ ਸਾਡੀ ਚੀਜ਼ ਹੀ ਨਹੀਂ ਹੋਈ। ਪਰ ਕੋਈ ਗੱਲ ਨਹੀਂ, ਫਿਰ ਕਿਤੇ ਸਹੀ ਰੱਬ ਨੇ ਚਾਹਿਆ ਤੇ ਜ਼ਰੂਰ ਆਵਾਂਗੇ। ਤੇ ਹੁਣ ਅਸੀਂ ਚੱਲੇ ਆਂ ਜੀ ਅੰਮ੍ਰਿਤਸਰ, ਫਿਰ ਵਾਪਸ ਅੰਮ੍ਰਿਤਸਰ ਜਾ ਕੇ ਤੇ ਆਪਾਂ ਤੁਹਾਨੂੰ ਮਿਲਦੇ ਆਂ, ਨਾਲੇ ਉੱਥੇ ਗੇਮਿੰਗ ਗੂਮਿੰਗ ਖੇਡਦੇ ਆਂ, ਸਾਰੇ ਕੰਮ ਕਰਦੇ ਆਂ। ਤੇ ਜੁੜੇ ਰਹੋ ਬਸ ਵਲੋਗ ਨਾਲ, ਅੱਗੇ ਅੱਗੇ ਨਜ਼ਾਰੇ ਲਵਾਂਗੇ ਬਸ, ਤੁਸੀਂ ਟੈਨਸ਼ਨ ਨਾ ਲਓ, ਨਜ਼ਾਰੇ ਪੂਰੇ ਲਵਾਂਗੇ। ਇੱਕ ਕੰਮ ਨਹੀਂ ਹੋਇਆ ਤੇ ਚਲੋ ਦੂਜਾ ਸਹੀ। ਕੀ ਦੱਸਾਂ ਯਾਰ, ਸਾਰਿਆਂ ਦਾ ਮੂੰਹ ਅਪ ਸਾਈਡ ਜਿਹਾ ਹੋਇਆ ਹੁਣ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋਗੇ?
ਕੋਈ ਨੀ, ਕਰਦੇ ਇੰਜੋਏ ਅੰਮ੍ਰਿਤਸਰ ਜਾ ਕੇ ਹੁਣ।
ਜਾਣਾ
ਅੰਮ੍ਰਿਤਸਰ ਤੇ ਇੰਜੋਏ ਕਰਾਂਗੇ ਹੁਣ ਬਸ। ਅੰਮ੍ਰਿਤਸਰ ਅੰਮ੍ਰਿਤਸਰ ਕਿੰਨਾ ਇੱਥੋਂ ਇਹ ਤੇ ਵੇਖ ਲਓ,
ਇੱਥੇ ਹੈਗਾ ਵਾ ਸੱਠ ਹੈਗਾ, ਸੱਠ ਪੰਜਾਹ ਸੱਠ।
ਸੱਠ ਸੱਤਰ ਹੋਣਾ ਵੈਸੇ, ਡੇਢ ਸੌ ਕਿਲੋਮੀਟਰ ਆ ਗਿਆ। ਇਹ ਗੱਡੀ ਵਾਲਾ ਵੀਰ ਕਹਿੰਦਾ ਗੱਡੀ ਯਾਰ ਬਗਾਨੀ ਗੱਡੀ ਦਾ ਇਹੀ ਹੁੰਦਾ, ਆਪਣੀ ਗੱਡੀ ਹੋਵੇ ਨਾ ਫਿਰ ਗੱਲ ਹੋਰ ਹੋ ਜਾਂਦੀ। ਆਹ ਹੁਣ ਤੇ ਨਾਰਮਲ ਗੱਡੀ ਯਾਰ, ਆਹ ਕੋ ਏਸੀ ਵੀ ਲਾਇਆ ਹੁਣ ਤੇ ਕੋਈ ਚੱਕਰ ਨਹੀਂ ਆ,
ਅਗਲੀ ਵਾਰ ਆਪਣੀ ਲੈ ਗਿਆ ਆਵਾਂਗੇ।
ਆਪਣੀ ਲੈ ਕੇ ਆਵਾਂਗੇ, ਸਹੀ ਗੱਲ।
ਸਾਈਕਲ ਤੇ ਕਿਉਂ ਨਾ ਆਉਣਾ ਕੋਈ।
ਵੇਖ ਲਓ ਕਿੰਨੀ ਜੱਦੋ ਜਹਿਦ ਕਰਨੀ ਪੈਂਦੀ ਯਾਰ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਹਾਂਜੀ ਮਿੱਤਰੋ, ਸਾਢੇ ਤਿੰਨ ਹੋ ਗਏ ਜੇ, ਸਵੇਰ ਦੇ ਹੀ ਖੱਜਲ ਖਰਾਬ ਹੀ ਹੁੰਦੇ ਜੇ, ਪਰ ਹੁਣ ਅਸੀਂ ਘੈਂਟ ਜੀ ਲੋਕੇਸ਼ਨ ਤੇ ਆ ਗਏ ਆ ਤੇ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ, ਵਿਖਾਉਂਦੇ।
ਪੈਸੇ ਭਾਵੇਂ ਪਹਿਲਾਂ ਫੜ ਲੈਂਦੇ ਯਾਰ।
ਸੌਰੀ ਆ ਤੇ ਗਏ ਆ, ਜੰਡਿਆਲੇ ਆ ਗਏ ਫਿਰ। ਹੋ ਪਾਪ ਇੱਥੇ ਵੇਖਦੇ ਆ ਕੀ ਹਿਸਾਬ ਕਿਤਾਬ ਆ। ਮਿੱਤਰੋ ਆਹ ਕੁਝ ਇੱਥੇ ਥੋੜੀ ਆਵਾਜ਼ ਦਾ ਇਸ਼ੂ ਹੈਗਾ, ਬਾਕੀ ਕੋਈ ਚੱਕਰ ਨਹੀਂ। ਇੱਥੇ ਬੱਚਿਆਂ ਦਾ ਜ਼ਿਆਦਾ, ਆਪਣਾ ਤੇ ਕੁਝ ਹੈਗਾ ਨਹੀਂ ਆ। ਉੱਪਰ ਦਾ ਦਿਖਾਉਂਦੇ ਜਾਂ ਗੇਮਿੰਗ ਦਾ ਹੈਗਾ ਜਾਂ ਹੋਰਰ ਹਾਊਸ ਹੋਏਗਾ ਜਾਂ ਇਹੀ ਕੁਝ ਹੈਗਾ ਉੱਪਰ, ਹੋਰ ਕੁਝ ਖਾਸ ਨਹੀਂ ਹੈਗਾ। ਉਹਦੇ ਸਬਸਕ੍ਰਾਈਬਰ ਜੇ ਮਿਲ ਗਏ, ਉਹਨੂੰ ਵੀਡੀਓ ਵੇਖਦੇ ਹੋਏ। ਇੱਧਰ ਹੁਣ ਦੂਸਰੀ ਸਾਈਡ ਆਏ ਆ ਜਿੱਧਰ ਇਹੀ ਗੱਲਾਂ ਕਹਿੰਦੇ ਹੈਗਾ ਸਾਰੇ ਅੰਮ੍ਰਿਤਸਰ 'ਚ ਵੀ, ਉਦਾਂ ਵੀ ਗੇਮਿੰਗ ਦਾ ਗੇਮਿੰਗ ਦਾ ਜ਼ਿਆਦਾ ਇਹਦੇ 'ਚ ਹੈਗਾ, ਉਹ ਵੇਖਦੇ ਆ।
ਚੈੱਕ ਕਰਨ ਜਾ ਰਹੇ।
ਇਹਦੀਆਂ ਤੁਸੀਂ ਅਕਸਰ ਵੀਡੀਓ ਵੀਡੀਓ ਇੰਸਟਾਗ੍ਰਾਮ ਤੇ ਪ੍ਰਮੋਸ਼ਨ ਵਗੈਰਾ ਕਾਫੀ ਜਾਣਾ ਕੀਤੀ, ਉਹ ਤੁਸੀਂ ਵੇਖੀਆਂ ਹੋਣਗੀਆਂ। ਅਸੀਂ ਵੀ ਉਹੀ ਵੇਖ ਕੇ ਆਏ ਆ,
ਇਹ ਤੇ ਆਪਾਂ ਪਠਾਨਕੋਟ ਚਲਾਈਆਂ।
ਪਠਾਨਕੋਟ ਚਲਾਈਆਂ ਸੀ। ਆਹੋ ਇਹ ਤੇ
ਗੱਡੀ ਦੀ ਤਾਂ ਮੈਨੂੰ ਜਾਂਚ ਹੀ ਨਹੀਂ ਹੈ।
ਜਾਂਚ ਕੋਈ ਨਹੀਂ, ਇਹ ਉਹਦਾ ਕੀ ਆ,
ਆ ਟ੍ਰੇਨ ਵੀ ਹੈਗੀ ਜੇ, ਟ੍ਰੇਨ ਢੱਕੀ ਆ। ਕੀ ਗੱਲ ਹੈ, ਜੰਗ ਤੇ ਕੱਢਣੀ।
ਆਹ ਸਿਸਟਮ ਜੇ ਯਾਰ।
ਆਹ ਸਿਸਟਮ ਜਿਹਾ ਕੰਮ ਤੇ ਓਕੇ।
ਬੜਾ ਮਾੜਾ ਹਾਲ ਹੋਣਾ।
ਗਰਮੀ ਤੇ ਸਹੀ ਗੱਲ ਬੜੀ ਆ। ਕਾਰਡ ਜਿਹਾ ਉੱਥੇ ਹੁਣ ਬੰਦਾ ਵਾ, ਜਿੱਦਾਂ ਸਾਰੇ ਹੁੰਦਾ ਉਦਾਂ ਹੀ ਇੱਥੇ ਪ੍ਰੋਸੈਸ ਹੈਗਾ ਕਿ ਕਾਰਡ ਬਣਾਓ, ਪੱਚੀ ਸੌ ਰੁਪਈਆ ਮਿਨੀਮਮ ਬਣੇਗਾ, ਪੱਚੀ ਸੌ ਦਾ ਕਾਰਡ, ਉਹਦੇ ਵਿੱਚ ਹੀ ਆ ਫਿਰ ਗੇਮਾਂ ਸਾਰੀਆਂ। ਦੇਖਦੇ ਹਾਂ ਹੁਣ ਕਰਨਾ ਜਾਂ ਨਹੀਂ ਕਰਨਾ। ਤੁਹਾਡਾ ਕੀ ਵਿਚਾਰ ਆ?
ਮੇਰਾ ਵਿਚਾਰ ਇਹੀ ਆ ਵੀ ਗਰਮੀ ਬਹੁਤ ਜ਼ਿਆਦੀ ਆ।
ਰਹਿੰਦੀ ਹੈ।
ਅੰਮ੍ਰਿਤਸਰ ਚੱਲੀਏ, ਅੰਮ੍ਰਿਤਸਰ ਜਾ ਕੇ।
ਫਿਲਮ ਤੇ ਵੇਖਾਂਗੇ, ਫਿਲਮ ਵੀ ਕਹਿੰਦੇ ਆ, ਫਿਲਮ ਵੇਖਾਂਗੇ।
ਫਿਲਮ ਵੇਖ ਕੇ ਜਾਂ ਅੰਮ੍ਰਿਤਸਰ ਹੈਗਾ ਲੱਗਾ ਆਈਫੋਨ ਸੋਲਾਂ ਦਾ।
ਐਕਸਪੈਰੀਮੈਂਟ, ਐਕਸਪੈਰੀਮੈਂਟ।
ਚੱਲ ਉਹ ਗਿਆ ਜੀ ਪਾਣੀ।
ਓਏ ਆਹ ਪੰਪ ਮਰਵਾਉਂਦੇ ਹੁੰਦੇ ਜੇ।
ਆ ਮਾਮਾ ਨੇ ਸਸਤੇ ਤਾਜੇ ਪੈਸੇ ਖਰਚੇ ਤੁਸੀਂ ਮਾਮਾ ਮੱਝ ਵੇਚੀ ਜੇ।
ਫੇਰ ਕੀ ਮਾਮਾ, ਬੜੇ ਪੈਸੇ ਨਵਾਂ ਲੈ ਲਾਂਗੇ।
ਦੋ ਕਿਲੋ ਵਾਲੀ, ਦੋ ਕਿਲੋ ਦੁੱਧ ਦਿੰਦੀ ਉਹ ਮੱਝ ਵੇਚ ਕੇ ਫੋਨ ਲਿਆਂਦਾ ਤੇ ਅਜੇ ਵੀ ਡੋਬਣ
ਹਾਏ
ਠੀਕ ਹੈ ਜੀ।
ਦੇ।
ਮਿੱਤਰੋ, ਅਸੀਂ ਉਧਰੋਂ ਤੇ ਨਿਕਲ ਆਏ ਜੇ, ਕਿਉਂਕਿ ਅਸੀਂ ਉੱਥੇ ਬੋਰ ਹੋ ਰਹੇ ਹਾਂ, ਸਾਨੂੰ ਸਹੀ ਜਿਹਾ ਨਹੀਂ ਲੱਗਿਆ, ਇਸ ਕਰਕੇ ਮੈਂ ਕਿਹਾ ਤੁਸੀਂ ਵੀ ਸਵੇਰ ਤੋਂ ਬੋਰ ਹੀ ਹੋ ਰਹੇ ਹੋਗੇ ਮੇਰਾ ਵਲੌਗ ਵੇਖ ਕੇ ਹਜੇ ਤੱਕ, ਤੇ ਮੈਨੂੰ ਇਦਾਂ ਲੱਗ ਰਿਹਾ ਕਿਉਂਕਿ ਯਾਰ ਅੱਜ ਦਾ ਕੁਝ ਨਿਕਲਣ ਨਹੀਂ ਦਿਆ। ਜੋ ਅਸੀਂ ਘਰੋਂ ਸੋਚ ਕੇ ਨਿਕਲੇ ਆ ਨਾ ਕਿ ਬੜੀ ਅਸੀਂ ਚਿੱਲ ਕਰਾਂਗੇ, ਉਦਾਂ ਕਰਾਂਗੇ, ਇਦਾਂ ਕਰਾਂਗੇ, ਉਹ ਕੁਝ ਨਹੀਂ ਹੋਇਆ। ਸਾਡਾ ਨਾ ਸਾਰਾ ਸਵੇਰ ਦਾ ਪਲਾਨ ਹੀ ਪੁੱਠਾ ਪੈਣ ਦਿਆ ਯਾਰ। ਆ ਤੂੰ ਮੂੰਹ ਵੇਖ ਲਓ ਤੁਸੀਂ ਕਿੱਦਾਂ ਦੇ ਬਣ ਗਏ ਹੁਣ। ਤੇ ਇੱਕ ਟੋਲ ਜੇ ਦੇ ਯਾਰ ਕਾਰਡ ਹੈ ਆਪਣੇ ਕੋਲ, ਅਸੀਂ ਹਰ ਵਾਰੀ ਚਲਾਈਦਾ ਵਾ, ਤੇ ਉਹ ਐਵੇਂ ਹੀ ਬੈਸੀ ਜਾਣ, ਉਹ ਵੀ ਫਿਰ ਅਸੀਂ ਟੋਲ ਅਸੀਂ ਤਾਂ ਵੀ ਨਹੀਂ ਦਿੱਤਾ, ਅਸੀਂ ਦੂਸਰੀ ਸਾਈਡ ਤੋਂ ਨਹੀਂ ਆ ਗਏ। ਮੈਂ ਕਿਹਾ ਕੋਈ ਨਹੀਂ, ਇਦਾਂ ਦੇ ਇਦਾਂ ਸਹੀ। ਹੁਣ ਅੱਗੇ ਇੱਕ ਹੋਰ ਟੋਲ ਆ ਗਏ, ਇੱਥੇ ਮੈਨੂੰ ਕੀ ਬਣਦਾ।
ਫੇਰ ਸਾਡਾ
ਤੇ ਦੂਸਰੀ ਗੱਲ, ਹੁਣ ਅਸੀਂ ਅੰਮ੍ਰਿਤਸਰ ਚੱਲੇ, ਉੱਥੇ ਇੱਕ ਫਿਲਮ ਇਹਦੇ ਨਾਲ ਤੇ ਨਾਲ ਕਾਰਡ ਬਣਾਉਂਦੇ ਆ, ਤੇ ਨਾਲ ਉੱਥੇ ਆਪਾਂ ਇੰਜੋਇਮੈਂਟ ਜੀ ਕਰਾਂਗੇ, ਗੇਮਾਂ ਗੂਮਾਂ ਖੇਡਾਂਗੇ ਤੇ ਉਹ ਕਰਾਂਗੇ। ਉਹ ਥੋੜਾ ਮਾਰ ਨਾਲ ਵੇਖਾਂਗੇ ਕਿ ਇੱਥੇ ਜ਼ਿਆਦਾ ਜ਼ੋਰ ਆ, ਉਹ ਕਰਨਾ ਸਾਰਿਆਂ ਨੇ।
ਹਾਂ ਹਾਂ ਹਾਂ
ਕਰਾਂਗੇ ਯਾਰ, ਜ਼ਰੂਰ ਚਿੱਲ ਕਰਾਂਗੇ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਬੋਰ ਨਹੀਂ ਕਰਾਂਗੇ, ਇਹ ਗੱਲ ਪੱਕੀ ਆ ਦਿੰਦੇ।
ਤਾਂਹੀਓ ਤਾਂ ਆਪਾਂ ਉੱਥੋਂ ਆ ਗਏ ਆ। ਉੱਥੇ ਆਪਾਂ ਬੋਰ ਹੋਣਾ ਸੀ, ਨਾਲ ਇਹਨਾਂ ਨੇ ਵੀ ਹੋਣਾ ਸੀ ਹਨਾ,
ਹਾਂ ਹਾਂ ਸਹੀ ਗੱਲ ਹਾਂ।
ਕਾਲਾਂ ਦੇ ਕਾਰਡ ਬਣਾਉਣਾ ਪੈਣਾ, ਉੱਥੇ ਟਾਈਮ ਲੱਗਣਾ ਹੈ।
ਤਾਂ ਕਰਕੇ ਆਪਣਾ ਮਾਹੌਲ ਨਹੀਂ ਬਣਨਾ ਸੀ ਉੱਥੇ।
ਤੇ ਬਸ ਹੁਣ ਇੱਥੇ ਇੱਕ
ਆ ਵੇਖੋ ਜੀ, ਟੋਲ ਕੱਟਿਆ ਜਾ ਰਿਹਾ ਆ, ਦੇਖਦੇ ਆ ਲੰਘ ਗਿਆ।
ਨੰਗਿਆ ਗਿਆ ਨੰਗਿਆ ਯਾਰ, ਸਾਰਿਆਂ ਦੇ ਨਾ ਆਪਾਂ ਨੂੰ ਲੰਘਣ ਦਿੰਦੇ ਆ, ਪਰ ਇੱਥੇ ਪਤਾ ਕੀ ਗੱਲ ਆ, ਉਹਦਾ ਆਪਣਾ ਉਹ ਫਾਰਮੈਲਿਟੀ ਪੂਰੀ ਕਰਨੀ ਨਾ,
ਚਲੋ ਜੀ, ਚੁੱਕ ਦੋ ਚੁੱਕ ਦੋ, ਕਾਹਲੀ ਬੜੀ ਜੇ ਸਾਨੂੰ, ਅਸੀਂ ਝੂਟੇ ਲੈਣੇ ਜਾ ਕੇ।
ਸਾਰਿਆਂ ਦੇ ਨਾ ਲੰਘਣ ਦਿੰਦੇ ਆ। ਉੱਥੇ ਐਵੇਂ ਸਾਡੇ ਨਾਲ ਬਹਿਸ ਕੇ ਹਜੇ ਕਿ ਅਸੀਂ ਉਹ ਟੋਲ ਤੋਂ ਲੰਘ ਕੇ ਵੀ ਗਏ ਹਾਂ, ਆਉਂਦੇ ਨਹੀਂ ਨੇ ਲੰਘਣ ਦਿੱਤਾ। ਦੱਸ
ਯਾਰ ਧੱਕਾ ਕਰ ਜਾਂਦੇ ਕਈ ਯਾਰ।
ਕਹਿੰਦੇ ਤਿੰਨ ਸੌ ਰੁਪਇਆ ਦੋ, ਮੈਂ ਕਿਹਾ ਇਦਾਂ ਤਾਂ ਨਹੀਂ ਫਿਰ ਦਿੰਦੇ।
ਤਿੰਨ ਸੌ ਰੁਪਿਆ ਦੋ, ਇਦਾਂ ਹੀ ਦੇਣ ਵਾਲੇ ਵੀ ਨਹੀਂ ਆ ਤਿੰਨ ਸੌ। ਫਿਰ ਜੇ ਹਿਸਾਬ ਨਾਲ ਬੋਲਣ ਦੇ, ਬੋਲਣ ਦਾ ਤਰੀਕਾ ਹੀ ਉਹਨਾਂ ਦਾ, ਫਿਰ ਅਸੀਂ ਵੀ ਉਸ ਹਿਸਾਬ ਨਾਲ ਚੱਲੀਏ। ਮੈਂ ਕਿਹਾ ਗੋਲਡਨ ਗੇਟ ਫੇਰ ਮੁੜ ਆਏ ਜੇ, ਗੋਲਡਨ ਗੇਟ ਸਾਡੇ ਸਿਰ ਦੇ ਉੱਤੋਂ ਦੀ ਲੰਘ ਚੁੱਕਾ ਆ ਤੇ ਅਸੀਂ ਥੱਲੇ ਦੀ ਲੰਘ ਚੁੱਕੇ ਆ।
ਦੇਖ ਲਓ ਤੁਸੀਂ
ਇਹ ਵੀ ਆਂਦੇ ਹੋਣੇ ਧੱਕਾ ਜਿਹਾ ਹੋ ਗਿਆ।
ਨਾ। ਹਾਂਜੀ ਮਿੱਤਰੋ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ, ਤੁਸੀਂ ਹੁਣ ਬੋਰ ਨਹੀਂ ਹੋਗੇ। ਦਾ ਧੱਕਾ ਆਉਂਦਾ ਇੱਕ ਧੱਕਾ, ਚਲੋ ਹੋਰ ਸਹੀ। ਲਿਫਟ ਤੇ ਵੀ ਹੁਣ ਆਪ ਚੜ੍ਹ ਕੇ ਜਾਣਾ ਪੈਣ ਡਿਆ ਅੱਜ। ਆਹ ਚੱਲਣ ਦੀ, ਸ਼ੁਕਰ ਆ ਇੱਕ ਤੇ ਚੱਲਣ ਦੀ ਆ। ਮਿੱਤਰੋ, ਜਿਹੜੀ ਚੀਜ਼ ਇੰਤਜ਼ਾਰ ਸੀ ਉਹ ਅਸੀਂ ਕਰਨ ਜਾ ਰਹੇ ਹਾਂ ਫਾਈਨਲੀ। ਸਾਹਮਣੇ ਮੂਵੀ ਆ ਤੇ ਇੱਧਰ ਪਹਿਲਾਂ ਕਾਰਡ ਬਣਾਉਂਦੇ ਆ ਤੇ ਇੱਧਰ ਕਰਦੇ ਆ ਸਾਰਾ ਪ੍ਰੋਗਰਾਮ। ਇੱਥੇ ਖੇਡਦੇ ਤਿੰਨ ਚਾਰ ਚੀਜ਼ਾਂ। ਇੱਥੇ ਮੈਨੂੰ ਹੁਣ ਕਾਰਡ ਕਿੰਨੇ ਦਾ ਬਣਦਾ? I think ਮੇਰੇ ਖਿਆਲ ਨਾਲ ਗਿਆਰਾਂ ਸੌ ਦਾ ਬਣਦਾ ਇੱਥੇ ਕਾਰਡ। ਵਾਈਬ ਇੱਥੇ ਗੋਡੇ ਉੱਥੋਂ ਨਾਲੋਂ ਵੇਖ ਹੀ ਸਕਦੇ ਤੁਸੀਂ। ਕਾਰਡ ਹੋ ਗਿਆ ਮਿੱਤਰੋ ਡਨ, ਤੇ ਹੁਣ ਗੇਮਾਂ ਗੂਮਾਂ ਖੇਡਦੇ ਆ, ਦੇਖਦੇ ਆ ਕੀ ਕੀ ਖੇਡ ਸਕਦੇ ਆ ਆਪਾਂ ਇੱਥੇ। ਸਭ ਤੋਂ ਪਹਿਲਾਂ ਇੱਧਰ ਜਾਂਦੇ ਆ।
ਐ ਬਈ ਕਮਲ ਲੱਗਾ ਜੇ ਪਹਿਲਾ ਸ਼ੋਟ ਲਾਉਣ।
ਕਹਿਣਾ ਸੌਖਾ ਏ ਮਿੱਤਰਾ, ਕਰਨਾ ਔਖਾ।
ਦਵਾਣੇ ਜਿੰਨਾ ਦੇ ਤਾਂ ਵਜਨ ਹੈ।
ਮਾਮਾ ਇਹ ਭਾਵੇਂ ਇੱਥੇ ਰਹਿ ਜੇ, ਆਪ ਅੱਗੇ ਚੱਲ ਜੇ। ਬੋਲ ਇੱਥੇ ਰਹੇ ਗੋਰਾ, ਭਾਵੇਂ ਆਪ ਅੱਗੇ ਚੱਲ ਜੇ। ਗੋਰੇ।
ਕੋਚ ਸਾਹਿਬ, ਇਹ ਇਹ ਨਿਸ਼ਾਨਾ ਇਹ। ਓਏ ਓਏ, ਆਏ ਓਏ, ਆਏ ਕੋਚ ਸਾਹਿਬ ਨੇ ਕਰਤਾ ਇਹ ਢੇਰ ਸਾਰਾ ਕੁਝ ਹੀ। ਦੋ ਰਹਿ ਗਈਆਂ ਜੇ, ਮੈਨੂੰ ਨਹੀਂ ਲੱਗਦਾ ਡਿੱਗਣਗੀਆਂ। ਇੱਕ ਡਿੱਗੀ ਜੇ, ਇੱਕ ਰਹਿ ਗਈ ਫੇਰ।
ਏ ਏ ਏ ਓ ਇੱਕ ਰਹਿ ਗਈ ਜੀ ਓਏ, ਇੱਕ ਰਹਿ ਗਿਆ ਯਾਰ। ਹੁਣ ਵੇਖੋ ਕੀ ਬਣਦਾ। ਇਹ ਨਹੀਂ, ਬਾਜ ਵਾਲੀ ਅੱਖ ਨਹੀਂ ਹੈਗੀ।
ਮੰਤਰ ਜਿਹਾ ਮਾਰਦੇ ਹੁੰਦੇ ਉਹ ਮਾਰੋ। ਹਾਂ, ਮੰਤਰ ਜਿਹਾ ਮਾਰ। ਇਹ ਕੀ ਪਾ ਕੇ ਡਮ ਡਮ ਕੀ ਆਂਦੇ ਇਹਨੂੰ? ਅਰਜਨ ਢਿੱਲੋਂ ਦੇ ਮੂੰਹ ਤੇ ਮਾਰ। ਓਏ
ਮਜ਼ਾ ਆਉਂਦਾ ਯਾਰ ਖੇਡ ਕੇ।
ਜਿਆਦਾ ਜ਼ਿਆਦਾ ਤੱਕ ਆਇਆ ਹੁੰਦਾ ਸਾਡੇ ਨਾਲ ਦੇ। ਆਏ ਓਏ, ਇੱਕ ਰਹਿ ਗਈ, ਇੱਕ ਰਹਿ ਗਈ। ਸਾਰੀਆਂ ਸੁੱਟਣੀਆਂ ਨੇ ਯਾਰ ਕੀ, ਜੇ ਨਾ ਸੁੱਟੀਆਂ ਤੇ ਇਹਨੇ ਸੁੱਟ ਦੇਣਾ। ਇੱਕੋ ਹੀ ਊ। ਏ ਓਹੋ ਯਾਰ,
ਦੋਵਾਂ ਹੱਥਾਂ ਨਾਲ ਲੱਗਾ ਸੁੱਟਣ ਹੁਣ, ਉਦਾਂ ਦੇ ਉਦਾਂ ਦੇ ਕਹਿੰਦਾ ਡਿੱਗਣ ਨਹੀਂ ਦਈ। ਇਹ ਇਹ ਲੈ ਓ ਮਸਾਂ ਹੀ ਪਹੁੰਚਿਆ ਹੀ ਉੱਥੋਂ ਤੱਕ। ਲਾਡੀ ਜਿੱਤ ਗਿਆ ਜੇ। ਬਹੱਤਰ ਲਾਡੀ ਦੇ, ਅਠਾਹਠ ਮੇਰੇ ਤੇ ਤਰਤਾਲੀ ਗੋਰੇ ਦੇ। ਇਹ
ਹਾਏ
ਮਜ਼ਾ ਆਇਆ ਯਾਰ ਖੇਡ ਕੇ, ਪੂਰਾ ਨਜ਼ਾਰਾ ਵੱਜਦਾ ਯਾਰ। ਆ ਗਾਣੇ ਜੇ ਲੱਗੇ ਕਾਪੀਰਾਈਟ ਜੇ ਪੈ ਨਾ, ਤੁਹਾਨੂੰ ਆਵਾਜ਼ ਵੂਜ ਘੱਟ ਹੀ ਆਉਣੀ ਆਪਣੀ ਸੁਣਨੀ। ਚਲੋ ਮੁੰਡੇ ਹੋਣਾਂ ਨੂੰ ਹੁਣ ਤੁਹਾਡੇ ਵਾਲੀ ਗੇਮ ਖਿਡਾਉਣ ਲੱਗੇ ਆ ਤੇ ਵੇਹਨੇ ਹੁਣ ਕੀ ਬਣਦਾ।
ਆ ਇੱਥੇ ਪ- ਪਤਾ ਲੱਗਣਾ ਹੀ, ਇਹ ਪਤਾ ਲੱਗਣਾ ਖਾਦਾ ਪੀਤਾ ਕੀ ਅੱਜ ਤੱਕ ਐਨ ਮੂੰਹ ਕੋਈ।
ਇੱਥੇ ਪਤਾ ਲੱਗਣਾ ਜ਼ੋਰ ਦਾ। ਉਹਨੂੰ ਮੈਂ ਲਓ ਜੀ ਮਿੱਤਰੋ, ਇੱਥੇ ਹੁਣ ਦੋ ਚਾਂਸ ਜੇ, ਇਹਦਾ ਇੱਕ ਇਹਦਾ ਤੇ ਇੱਕ ਇਹਦਾ, ਤੇ ਵੇਹਨੇ ਹੁਣ ਕੀ ਕਰਦੇ। ਦੂਜੀ ਵਾਰੀ ਯਾਰ ਟੈਪ ਕਰਨ ਲੱਗੇ। ਚੱਲ ਓਏ ਆਓ ਵੀ, ਦੋ ਪੁਆਇੰਟ ਆਏ ਨਾ, ਹੁਣ ਮਾਰੋ ਚੰਗੀ ਖਿੱਚ ਕੇ ਮਾਰੀ। ਆਏ ਆਓ ਵੀ, ਆਓ ਵੀ, ਉੱਤੇ ਆਏ ਨੰਬਰ ਅੱਠ ਸੌ ਇਕਤਾਲੀ, ਅੱਠ ਸੌ ਇਕਤਾਲੀ ਲੰਘਣਾ ਚਾਹੀਦਾ। ਚੱਲ ਸੌ ਸੌ ਕੀ ਕਾਰਡ ਦਰ ਬੜੇ ਮਤ ਤੇਰੇ ਮੁੱਤੜਿਆਂ। ਆਓ ਇਹ ਤੇ ਵਿੱਕੀ ਦਾ ਇਹ ਤੇਰਾ ਇਹ। ਹੁਣ ਗੇਮਿੰਗ ਤੇ ਆਏ ਆ, ਉਹ ਦੋ ਇਹਨਾਂ ਦੀਆਂ ਗੱਡੀਆਂ ਚੱਲਦੀਆਂ ਨਹੀਂ ਹੈਗੀਆਂ, ਆਹ ਦੋ ਚੱਲਦੀਆਂ ਵਾ। ਇੱਕ ਮਿੰਟ, ਦੋ ਜੇ ਆਪਾਂ ਬਾਅਦ ਚ ਇੱਕ ਇੱਕੋ ਤੇ ਥੋੜੀ ਪਾਵਾਂਗੇ, ਅਲੱਗ ਅਲੱਗ ਲਵਾਂਗੇ।
ਅਲੱਗ ਅਲੱਗ ਤੇ ਪਾਵਾਂਗੇ।
ਤੇ ਫਿਰ ਤੂੰ ਮੇਰਾ ਵਲੌਗ ਬਣਾਉਂਦਾ ਕਿ ਮੈਂ ਉਹਦੇ ਨਾਲ ਬਹਿਣਾ ਵਾ, ਆਪਾਂ ਫੇਰ ਚੱਲ ਜਾਂਗੇ।
ਕਿਹਦੇ ਨਾਲ? ਐ ਹੁੰਦਾ ਇਸ ਤਰ੍ਹਾਂ। ਉਹਨੂੰ ਪੁੱਛ ਪਹਿਲਾਂ ਤੇ।
ਹਾਂ ਤੇ ਹੋਰ। ਲਓ ਮਿੱਤਰੋ, ਹੁਣ ਸੋਚਿਆ ਕਿ ਮੈਂ ਤੇ ਗੋਰਾ ਫੇਰ ਅਗਲੀ ਵਾਰੀ ਅਲੱਗ ਅਲੱਗ ਲੈਣਾਗੇ। ਤੇ ਇੱਧਰ ਵੇਖ ਲਓ ਹੁਣ ਫਿਰ ਕਾਰਡ ਆਪਣਾ ਆ ਗਿਆ। ਹਾਂ ਹਾਂ,
ਚੱਲੀ ਨਹੀਂ ਪਈ।
ਉਹ ਬਣਾਉਂਦੀ ਆ ਯਾਰ। ਮਾਰਦੇ ਮਾਰਦੇ ਮਾਰ ਉਧਰ, ਇਹ ਫੇਰ ਮਾਰ, ਇਹ ਫੇਰ ਇੱਥੇ ਕਰ ਲਗੋ। ਇਹ ਮੋੜ ਦੇ ਮੋੜ ਦੇ ਮੋੜ, ਸਿੱਧਾ ਜਾ ਕੇ। ਇਹ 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 ਉਧਰ ਮੋੜ। ਇਹ ਜਾਂਦੇ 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 ਫੇਰ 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 ਆ ਬੰਦੇ ਓਏ। ਆਏ ਓਏ, ਬੜਾ ਨਜ਼ਾਰਾ ਕਰਵਾਇਆ ਤਾਂ ਇਹਦੇ। ਹੁਣ ਇਹਦੇ ਪਿੱਛੇ ਜਾਂਦੇ ਜਾਂਦੇ ਵੜ ਕੇ ਵੜ ਕੇ ਵੜ ਕੇ। ਓ ਜਾ ਬਈ, ਹੋ ਗਿਆ। ਚਲਾ ਓਏ, ਇੱਕ ਵਾਰੀ ਫੇਰ ਆ ਲਾਈ ਕਾਰਡ ਮੇਰਾ ਤੇ ਉਹਦਾ ਲਾ।
ਕਮਲ ਹੋਣੀ ਬਹਿ ਗਏ ਆਪ ਹੁਣ। ਇੱਧਰ ਵਿੱਕੀ ਹੋਣੀ।
ਉਹ ਗੁਰੂਆ ਬੜਾ ਨਜ਼ਾਰਾ ਆਉਂਦਾ ਆ ਖੇਡਣ ਦਾ ਓਏ,
ਇਹਨਾਂ ਨੇ ਤਾਂ ਬੰਦ ਕਰਕੇ ਬਣਾਉਣੀਆਂ ਸੀ ਤੇ।
ਬੜਾ ਨਜ਼ਾਰਾ ਆਉਂਦਾ ਗੁਰੂਆ ਖੇਡਣ ਦਾ।
ਇਹਨੇ ਇਹਨੇ ਟੱਕਰਾਂ ਮਾਰ ਕੇ ਮੇਰੀ ਪੱਗ ਲਾ ਦਿੱਤੀ ਅੱਜ ਪੂਰੀ।
ਬਸ ਹੁਣ
ਗੋਰੇ ਤੁਹਾਡੇ ਤੇ ਚੰਗਾ ਚੜੇ ਮੈਂ।
ਮੇਰਾ ਤੇ ਸਿਰ ਵੱਜਾ ਨਾ ਆਪੇ ਹੀ ਦੋ ਦਿਨ
ਗੁਰੂਆ ਬੜਾ ਭੜਕਾਉਂਦੀ ਗੱਡੀ ਜੀ।
ਬੜਾ ਉਹਦੀ ਪੱਗ ਮਹਾ ਬਜੀ ਹੂੰ।
ਨਜ਼ਾਰਾ ਆਇਆ ਕਿ ਨਹੀਂ? ਡਰਾਈਵਰ ਮੰਨਦਾ। ਚੱਲ ਬਹਿ ਜਾ। ਕਿਉਂ ਬਾਅਦ? ਚੱਲ ਚੱਲ ਬਹਿ ਜਾ, ਚੱਲ ਚੱਲ ਲਾਡੀ, ਚਲੋ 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 ਚਲੋ, ਆਪਣੀ ਵਾਰੀ ਆ ਗਈ। ਆਹੋ ਤੇ ਇੱਕ ਤੇ ਥੋੜੀ ਆ, ਵੱਖਰਾ ਵੱਖਰਾ। ਚੱਲ ਆ ਲੈ ਲਾਲੀ ਕਾਰਡ। ਆਓ ਹੀ ਫਿਰ। ਓਏ ਲਾਡੀ ਵੀ ਆ ਗਿਆ ਉਧਰ। ਓਏ ਆ ਵੇਨੇ ਹੁਣ।
ਅੰਨੀ ਅਸਲ ਨਹੀਂ ਕਮਲ ਨਹੀਂ ਐਂਡ ਕਰਾਉਂਦੇ ਜਿੰਨੀ ਵੇਖੋ ਗੇਮ ਚ ਕਰਾਉਣ ਦੇ। ਵੇਖੋ ਵੇਖੋ ਲਾਡੀ ਨਹੀਂ ਮਾਣ ਇੱਧਰ। ਲਾਡੀ ਉਹਨਾਂ ਵੀਰਾਂ ਦੇ ਲਈ ਗੇਮ ਨਹੀਂ ਸਟਾਰਟ ਹੋਈ। ਇੱਧਰ ਆਏ ਗੋਰਾ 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 ਦੇ ਅਸਲੀ ਵਾਲੀਆਂ ਫੀਲਿੰਗਾਂ ਲੈ ਚੁੱਕਿਆ। ਵੇਖੋ ਆਏ ਗੋਰਾ ਪੂਰੀਆਂ ਫੀਲਿੰਗਾਂ ਲੈਣ ਡਿਆ ਜੀ। ਵੇਖੋ ਵੀਰ ਦੀ ਹਲੇ ਗੇਮ ਨਹੀਂ ਚੱਲਣ ਦੀ। ਲਾਡੀ ਗੱਡੀ ਘਮਾਈ ਜਾਂਦਾ ਖਾਲੀ। ਇੱਧਰ ਵੇਖੋ ਕਮਲ ਉਸਤਾਦ ਜੀ ਕਿੱਦਾਂ ਦਾ ਲੱਗਣ ਡਿਆ ਵਾ? ਕਿੱਦਾਂ ਦਾ ਲੱਗਣ ਡਿਆ ਉਸਤਾਦ? ਪੂਰਾ ਨਜ਼ਾਰਾ ਲੱਗਣ ਡਿਆ। ਚਲੋ ਨਜ਼ਾਰੇ ਲਓ ਫਿਰ। ਗੋਰੇ ਗੋਰੇ ਕਿੱਦਾਂ ਦਾ ਲੱਗਣ ਡਿਆ ਵਾ?
ਮੈਂ ਨਾ ਇਹ
ਆਏ ਗੋਰਾ ਗੋਰਾ ਪੂਰੀਆਂ ਫੀਲਿੰਗਾਂ। ਆਏ ਗੋਰੇ ਆਉਣਿਆ ਨਜ਼ਾਰਾ ਪੂਰਾ। ਗੋਰੇ ਕਿੱਦਾਂ ਦਾ ਲੱਗਣ ਡਿਆ ਉਹ?
ਯੈਸ ਪੂਰੀ ਯੈਸ ਕਰਾਉਂਦਾ ਭਰਾ ਤੁਹਾਡਾ।
ਓਕੇ ਰਿਪੋਰਟ ਹੋਣੀ। ਹੋਰ ਕਮਲ ਡਿੱਗ ਗਿਆ ਜਿੱਤੋਂ।
ਉਹ ਚੱਲਣ ਨਹੀਂ ਰਹੀ।
ਭਾਵੇਂ ਟਾਈਮ ਲੰਘੀ ਜਾਂਦਾ ਜੀ।
ਮਿੱਤਰੋ, ਗੇਮਾਂ ਖੇਡ ਕੇ ਮਿੱਤਰੋ ਹੁਣ ਆ ਗਏ ਜੇ ਅਸੀਂ ਇੱਧਰ। ਹੁਣ ਇਹਨਾਂ 'ਚ ਵੇਨੇ ਆ ਕੁਝ ਕਰਕੇ, ਜੇ ਕੁਝ ਗੱਲ ਬਣ ਗਈ ਤੇ। ਕਰਦਾ
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਹੈ ਕਰਦਾ।
ਆ ਗਿਆ ਈ, ਆ ਗਿਆ ਈ, ਆ ਗਿਆ ਈ। ਓਏ ਓ
ਇਹ ਕਿੱਦਾਂ ਯਾਰ ਨਹੀਂ ਆਂਦਾ ਹੈ।
ਇਹ ਇੱਕ ਵਾਰੀ ਮੈਂ ਕਰਾਂ ਯਾਰ।
ਹੁਣ ਰੱਸੇ ਨਹੀਂ।
ਫਿਰ ਇੱਧਰ ਹੀ ਆ ਗਏ, ਹੁਣ ਇੱਧਰ ਵੇਨੇ ਕੀ ਬੰਦਾ। ਹਾਏ ਨਾ ਕਰ ਇਹਨੂੰ ਕਰ, ਚੱਲ ਖਲੋਇਆ, ਮੈਂ ਪਹਿਲਾਂ ਕਰਦਾ ਫੜ।
ਚਲੋ ਕੋ ਸਾਹਿਬ, ਕੋ ਸਾਹਿਬ ਹੋਏ ਮਰੇ। ਵਾਓ, ਏ ਓਏ ਲਾਡੀ ਹੁਣੀ ਗੁੱਸਾ ਕੱਢਦੇ ਹੋਏ ਨਾਲ ਦੀ ਦਾ, ਇੱਧਰ ਨਾਲ ਦੀ ਦਾ ਗੁੱਸਾ ਕੱਢਿਆ ਇਹਨੇ ਪੂਰਾ।
ਇਹਦਾ ਰਿਕਾਰਡ ਹੈਗਾ ਜੇ ਨੌ ਸੌ ਸੱਠ ਵਾਲਾ।
ਸੋ ਕਰਦਾ ਨਾ ਕਰਦਾ ਗੱਲ ਕਰ। ਉਹ ਪਹਿਲਾਂ ਉਹਨੂੰ ਸਵਾਈਪ ਕਰ
ਕਰਦੇ ਕਰਦੇ
ਯਾਰ ਕਿੰਨਾ ਕਰਨਾ ਈ?
ਜਾ ਕਰੋ, ਕਰ ਦੂੰਗਾ ਪੱਕਾ।
ਕਿੰਨਾ ਕਿੰਨਾ?
ਨੌ ਸੌ ਉਨਾਹਠ, ਨੌ ਸੌ ਕਰ ਦੂੰਗਾ, ਜਾ ਕਰਦਾ ਹੀ।
ਉਨਾਹਠ ਵੀ ਕਹਿੰਦਾ ਰਿਕਾਰਡ ਤੋੜਨਾ ਦੋਵਾਂ ਦਾ। ਵੇਖਦੇ ਭਲਾ ਹੁਣ। ਘੜੀ ਘੁੜੀ ਫੜਾਤੀ ਜੇ ਮੁੰਡੇ ਨੇ। ਲੈ ਕਰਨੀ ਇੱਕ ਟਰਾਈ ਆ ਤੂੰ। ਏ ਓ ਯਾਰ,
ਇੰਨਾ ਤੋੜਨੇ ਰਿਕਾਰਡ।
ਆਓ। ਨਹੀਂ ਨਹੀਂ ਨਹੀਂ,
ਓਏ ਆ ਨੱਪੀ ਗਈ, ਮਾਰ ਦੇ।
ਖਾਦੀ
ਐਦਾਂ ਨਾ ਕਰ, ਨੱਪੀ ਜਾਂਦੀ ਉਦੋਂ।
ਉਹ ਲੈ ਗਈ, ਲੈ ਗਈ, ਲੈ ਗਈ।
ਸਿਆਣੀ ਸ਼ੈ ਓਏ ਸਿਆਣੀ ਥੋੜੇ ਚਲਾਉਣ ਵਾਲੇ।
ਏ ਨੌ ਸੌ ਸੰਤਾਲੀ ਆ ਮੁੰਡਾ ਇੱਥੇ ਜਾਨ ਵੀ ਨਹੀਂ ਲਾਈ ਜਾਂਦੇ। ਐਦਾਂ ਮਾਰਿਆ ਨੇ।
ਚਲੋ ਮੈਂ ਮੇਰੀ ਵਾਰੀ ਹੁਣ।
ਲਓ ਜੀ, ਗੋਰੇ ਦੀ ਵਾਰੀ ਹੁਣ, ਗੋਰੇ ਦੀ। ਗੋਰਾ ਵੇਨੇ ਕੀ ਕੱਢੋ ਕੱਢੋ।
ਨਾਲ ਦੀ ਦਾ ਗੁੱਸਾ ਕੱਢਣ ਲੱਗਾ ਜੇ।
ਖੋਲਿਆ ਨਾ ਨਾ ਉਹ ਹੋ ਜਾਣਾ ਈ।
ਉਹ ਲੈ ਗਿਆ ਨੰਬਰ।
ਹਾਏ, ਐਵੇਂ ਨਾ ਸੌ ਨਹੀਂ ਟੱਪਣੀ। ਇੱਕ ਸੌ ਤੇਈ, ਇੱਕ ਸੌ ਤੇਈ।
ਮਸ਼ੀਨ ਹੀ ਨਹੀਂ ਉੱਠੀ ਤੇਰੇ
ਮੇਰਾ ਬਣਾਈ ਓਏ ਓਏ ਜਾ ਓਏ।
ਆਈ ਆਈ ਆਈ
ਰੈਡੀ, ਇੱਕ ਦੋ ਤਿੰਨ, ਚੈੱਕ ਕਰਦੇ ਆ। ਏ ਚੱਲ
ਓ ਜ਼ੋਰ ਨਾ ਮਾਰਨਾ ਹੁੰਦਾ ਨਾ, ਮੈਂ ਪੂਰਾ
ਤੇ ਤੂੰ ਹੋ ਗਿਆ ਈ। ਟੁੱਟ ਗਏ ਰਿਕਾਰਡ, ਟੁੱਟ ਗਏ, ਟੁੱਟ ਗਏ। ਏ ਆ ਗਈ, ਆ ਗਈ। ਓਏ
ਫੇਰ ਕਰ ਸਕਦੇ ਆ ਬਸ।
ਲਓ ਜੀ, ਹੁਣ ਇੱਧਰ ਅਸੀਂ ਕਰਨ ਲੱਗੇ ਆ ਮੂਵੀ ਵੇਖਣ ਲੱਗੇ, ਵੇਖਦੇ ਕਿਹੜੀ ਲੱਗੀ ਕਿਹੜੀ ਵੇਖਦੇ ਆ। ਕੋਈ ਪਲਾਨ ਨਹੀਂ ਹੈਗਾ ਜੇ, ਨਾ ਹੀ ਅਸੀਂ ਵੇਖੀ ਆ, ਤੇ ਫਿਰ ਦੱਸਦੇ ਤੁਹਾਨੂੰ ਮੈਂ ਨਾਲੇ ਆਨਲਾਈਨ। ਫਾਈਨਲੀ ਭਰਾ ਅਸੀਂ ਆ ਕਰਾ ਲਈ ਜੇ ਸ਼ੌਂਕੀ ਸਰਦਾਰ, ਇੱਥੇ ਆਉਂਦੀ ਨਹੀਂ ਅਜੇ। ਮੰਗਲਵਾਰ ਇਹਦੀ ਸੌ ਰੁਪਏ ਟਿਕਟ ਹੁੰਦੀ, ਸਾਰੇ ਜਾਣੇ ਆ ਜਾਇਆ ਕਰੋ। ਆ ਜਾ ਸੀਟ ਸਾਈਡ ਤੋਂ ਕਰਦੇ ਹੋ, ਇਹ ਉੱਤੇ ਉਤਲੀਆਂ ਇੱਧਰਲੀਆਂ ਕਰਦੇ।
ਤੇ ਇੱਧਰਲੇ ਪਾਸੇ ਰਸਤੇ ਵੱਲ ਜਿਹੜੀ, ਹਾਂ ਹਾਂ ਬਸ।
ਬਾਰਾਂ ਆ ਕਰਦੀ ਹੈ, ਆ ਕਰ ਦੋ। ਆਹ
ਸਭ ਤੋਂ ਉੱਤੇ ਲੈ ਗਏ।
ਚਾਰ ਸੌ ਪਚਾਨਵੇਂ। ਇੱਥੇ ਕਹਿੰਦੇ ਮਰਜ਼ੀ ਚੱਲ ਜਾਓ, ਇਹਨਾਂ ਆਪਣਾ ਆਪਣਾ ਰੂਪ ਇਹਨਾਂ ਵਿਖਾਉਣਾ ਹੀ ਹੁੰਦਾ ਆ ਵੀ ਅਸੀਂ ਇਦਾਂ ਦੇ ਆ, ਹਨਾ।
ਆ ਗੱਡੀਆਂ ਹੋਣਾ ਹੁੰਦਾ ਚੜਨਾ ਇਹਨਾਂ ਤੇ ਉਤਰਨ ਦਿਆ ਯਾਰ।
ਕਲੂਆ ਜਿਹਾ ਰਲ ਹੀ ਗਿਆ ਸੀ ਉਹਨਾਂ ਦੇ ਵਿੱਚ।
ਮੁੱਕਰ ਗਿਆ ਈ, ਮੁੱਕਰ ਗਿਆ ਈ।
ਲੈ ਕਿੱਡਾ ਨਾਲ ਹੋ ਗਏ ਮਾਂ ਆਪਣੀ ਦੇ। ਲਓ ਜੀ ਮਿੱਤਰੋ, ਅਸੀਂ ਆ ਗਏ ਜੀ ਰੇੜੀ ਮਾਰਕੀਟ।
ਰਾਤ ਰਾਤ ਪੈ ਗਈ ਜਾਣੀ ਸਾਨੂੰ।
ਟਾਈਮ ਹੀ ਟਿਕਟਾਂ ਬੁੱਕ ਕਰਾ ਲਈਆਂ ਸਾਢੇ ਸੱਤ ਦਾ, ਸੱਤ ਵੀਹ ਦਾ ਟਾਈਮ। ਸਾਡੇ ਕੋਲ ਇੱਕ ਘੰਟਾ ਪਿਆ ਸੀ ਪੂਰਾ ਤੇ ਭੁੱਖ ਵੀ ਲੱਗੀ ਸੀ, ਉਹ ਲੰਗਰ ਜਿਹਾ ਛਕਿਆ ਸੀ ਸਵੇਰ ਦਾ। ਤੇ ਹੁਣ ਮੈਂ ਕਿਹਾ ਕੁਝ ਇੱਥੇ ਖਾ ਪੀ ਲਈਏ, ਨਾਲੇ ਕਾਫੀ ਟਾਈਮ ਬਾਅਦ ਇੱਥੇ ਆਏ ਆ। ਆਪਣਾ ਮੋਟੂ ਚਾਂਪ ਵਾਲਾ ਕਿੱਥੇ ਆ? ਇੱਧਰ ਮਿੱਤਰੋ ਆ ਗਈ ਹੈ ਚਾਂਪ ਤੇ ਮਲਾਈ ਰੋਟੀ, ਇੱਧਰ ਰਗੜੀ ਵੀ ਜਾਂਦੇ ਜੇ ਰੁਮਾਲੀ ਰੋਟੀ।
ਦੁਬਾਰਾ ਤੋਂ ਬਣਾ।
ਤੇ ਨਾਲ ਵੇਖੋ, ਤੁਹਾਨੂੰ ਖਾਣ ਦੀ ਵੀ ਅਕਲ ਨਹੀਂ ਹੈਗੀ।
ਓ ਯਾਰ ਉਹ ਨਹੀਂ ਲੱਭਣ ਦਿਆ ਦਾ ਖਿਲਾਉਣਾ ਯਾਰ ਕੁੜੀ ਦਾ।
ਚਲੋ ਲੱਭ ਜੂਗਾ ਫਿਰ ਖਾਣੇ ਤੇ ਫਿਰ ਕਰਦੇ ਤੁਹਾਡੇ ਨਾਲ ਗੱਲਬਾਤ।
ਓਏ ਇਧਰ ਨਾ ਡਿੱਗਾਂਗੇ ਵਿੱਚ ਇਹਨੂੰ ਚੁੱਕੀ ਸੀਟ ਬੈਲਟ ਨੂੰ
ਆਪਣੇ ਨਾਲੇ ਚ ਨਹੀਂ ਯਾਰ ਮੇਰੇ ਇਦਾਂ ਦੀ ਰੁਮਾਲੀ ਰੋਟੀ ਉਹ ਹੈਗੀ, ਚਾਂਪ ਨਹੀਂ ਹੈਗੀ। ਸਹੀ ਗੱਲ ਯਾਰ, ਬੜਿਆਂ ਕੋ ਖਾ ਕੇ ਵੇਖੀ ਪਰ ਉਹੋ ਜੀ ਗੱਲ ਨਹੀਂ ਬਣਦੀ ਜੋ ਇੱਥੇ ਆ ਮੋਟੂ ਲਾਉਂਦਾ ਨਾ ਚਾਂਪ, ਉਹ ਜਿਹੀ ਨਹੀਂ ਗੱਲ ਬਣਦੀ।
ਇਹਦੇ ਥੱਲੇ। ਓ ਯਾਰ ਨਹੀਂ ਉਹ ਲੱਭਣ ਦਿਆ ਦਾ ਖਿਲਾਉਣਾ ਯਾਰ।
ਘੈਂਟ।
ਉਹ ਨਹੀਂ ਆਇਆ ਜਾ ਦੋ ਹਜ਼ਾਰ ਰੁਪਏ ਕਲੱਬ ਨੂੰ।
ਇੱਧਰ ਅਸੀਂ ਪਾਣੀ ਲੈਣ ਗਏ, ਨਾਲੇ ਬਿੱਲ ਦੇਣ ਗਏ ਆ ਤੇ ਇਹਦੇ ਕੋ ਪੈਸੇ ਮੰਗਣ ਆਏ ਭੈਣ, ਤੇ ਕਹਿੰਦਾ ਮੇਰੇ ਕੋਲ ਕੈਸ਼ ਨਹੀਂ ਹੈਗਾ, ਗੂਗਲ ਪੇ ਲਿਆਓ।
ਆ ਤੇਰੀ ਸਹੇਲੀ ਦਾ ਖਿਲਾਉਣਾ
ਗੂਗਲ ਪੇ ਲਿਆਈ ਸੱਚੀ, ਲਿਆ ਗੂਗਲ ਪੇ ਭੈਣ।
ਆ ਵੀ ਇਹਨੂੰ ਗੂਗਲ ਪੇ ਕਿਹਾ ਤੇ ਗੂਗਲ ਪੇ ਚੁੱਕ ਲਿਆ ਜੀ ਸੱਚੀ। ਆ ਵੇਖ ਲਓ।
ਚੱਲ ਕਰਦੇ ਯਾਰ, ਕਰ ਦਿੰਦਾ। ਹਾਂਜੀ ਵੀ ਮਿੱਤਰੋ, ਉੱਥੋਂ ਤੇ ਅਸੀਂ ਖਾ ਪੀ ਆਏ ਜੇ ਤੇ ਹੁਣ ਅਸੀਂ ਜਾ ਰਹੇ ਜੇ ਫਿਲਮ ਵੇਖਣ। ਸੱਤ ਵੱਜ ਕੇ ਤੇ ਦਸ ਮਿੰਟ ਹੋ ਗਏ ਆ, ਵੀਹ ਮਿੰਟ ਤੇ ਫਿਲਮ ਸ਼ੁਰੂ ਹੋਈ ਨਹੀਂ, ਦਸ ਕੁ ਮਿੰਟ ਸਾਨੂੰ ਜਾਣ ਤੇ ਲੱਗਣਗੇ। ਬੈਕ ਟੂ ਆਪਣੀ ਲੋਕੇਸ਼ਨ ਤੇ ਪਹੁੰਚ ਗਏ ਨੇ ਤੇ ਇੱਥੇ ਅਸੀਂ ਹੁਣ ਫਿਲਮ ਵੇਖਣ ਲੱਗੇ ਆ। ਫਿਲਮ ਤੁਹਾਨੂੰ ਦਿਖਾਉਂਦੇ ਨਾਲ ਕਿੱਦਾਂ ਦੀ ਆ, ਇੱਕ ਦੋ ਪਾਰਟ ਤੁਹਾਨੂੰ ਵਿਖਾਵਾਂਗੇ ਤੇ ਫਿਰ ਵੇਖਿਓ ਤੁਸੀਂ ਵੀ। ਤੇ ਟਾਈਮ ਸੱਤ ਬੱਤੀ ਹੋ ਗਏ ਜੇ, ਆਪਾਂ ਪੰਦਰਾਂ ਅਠਾਰਾਂ ਮਿੰਟ ਲੇਟ ਹੋ ਗਏ ਆ, ਪਰ ਇੰਨੀਆਂ ਕੋ ਪਹਿਲਾਂ ਮਸ਼ਹੂਰੀਆਂ ਜਿਹੀਆਂ ਦਿਖਾਉਂਦੇ ਹੁੰਦੇ ਆ, ਕੋਈ ਚੱਕਰ ਨਹੀਂ। ਫਾਈਨਲੀ ਐਂਟਰੀ ਹੋ ਗਈ ਆਪਣੀ।
ਹਾਏ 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 ਹਾਏ
ਨੌ ਵਾਲਾ ਚਾਹ ਤੈਨੂੰ
ਹਾਏ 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 ਹਾਏ।
ਬਦਮਾਸ਼ ਭੇਜਿਆ ਆਪਣਾ।
ਬਦਮਾਸ਼ ਨਹੀਂ, ਵੱਡਾ ਭਰਾ ਭੇਜਿਆ। ਤੇ ਵੱਡੇ ਭਰਾ ਦਾ ਸਵਾਗਤ। ਖੜੇ ਹੋ।
ਕਰਦੇ ਇੰਜੋਏ, ਫਿਰ ਦੱਸਦੇ ਕਿੱਦਾਂ ਲੱਗੀ। ਇੰਟਰਮਿਸ਼ਨ ਆ ਗਿਆ ਜੀ, ਬੰਦੇ ਵੇਖ ਲਓ, ਸਾਰਾ ਸਿਨੇਮਾ ਖਾਲੀ ਜੇ, ਬਸ ਇੱਧਰ ਜੇ ਵੀਰ ਹੋਣੀ ਇਹੀ ਜੇ ਤੇ ਆਪਾਂ ਜੇ ਚਾਰ ਕ ਜਾਣੇ। ਲਾਡੀ ਯਾਰ ਉਹ ਕੁੜੀਆਂ ਵਾਲੇ ਚ ਮੈਂ ਕਹਿੰਦੇ ਵੜ ਗਿਆ, ਮੈਂ ਵੇਹਨਾ ਭਲਾ ਉੱਧਰ ਵੜਿਆ। ਆਹ ਕੀ ਲਿਖਿਆ? ਹਾਂਜੀ
ਯਾ
ਕਹਿੰਦੇ
ਲੇਡੀ ਵਾਲੇ ਚ ਵੜਿਆ ਈ।
ਗੱਲ ਤੇ ਸਹੀ ਤੁਹਾਡੀ, ਪਰ ਉਹਨੇ ਵੇਖਿਆ ਨਹੀਂ ਨਾ। ਗਲਤ ਗਲਤੀ ਲੱਗ ਗਈ ਜੀ, ਗਲਤੀ ਲੱਗ ਗਈ। ਉਹ ਕਿਹੜਾ ਜਾਣ ਬੁੱਝ ਕੇ ਗਿਆ। ਮੈਂ ਨਾ ਏਦਾਂ ਨਾ ਹੱਥ ਫੜ ਕੇ ਨਾ ਹੱਥ ਕਰੀ ਏਦਾਂ ਹੱਥ ਫੜ ਕੇ ਨਾ ਸਨੈਪਾਂ ਪਾਉਂਦੇ ਆ ਤੇ ਸੱਜਣ ਗੁੱਸਾ ਕਰੀ ਮੰਨੀ ਜਾਂਦੇ ਬਥੇਰੇ ਕਿ ਕਿਹਦੇ ਨਾਲ ਚੱਲ ਗਿਆ, ਕਿਹਦੇ ਨਾਲ ਚੱਲ ਗਿਆ। ਗਿਆ ਕਿਸੇ ਨਾਲ ਨਹੀਂ, ਆਪਣਾ ਗੋਰਾ ਹੀ ਆ। ਆਹ ਵੇਖ ਲਓ, ਉਧਰ ਰੋਹਿਤ ਆ, ਇੱਧਰ ਲਾਡੀ ਆ ਤੇ ਮੈਂ ਮੇਰੇ ਨਾਲ ਦੀ, ਹੋਰ ਨੀ ਕੋਈ ਹੈਗਾ ਯਾਰ।
ਯੈਸ। ਉਹ ਵੀਰਿਆ ਵਲੋਗ
ਤੇ ਇੱਧਰ ਮੰਗਲ ਸਾਡਾ ਸੁੱਤਾ ਜੇ।
ਰੋਡ ਫਿਰ ਲਾ ਲੈਣਾ।
ਉਹ ਮੰਗਲ, ਸਵੇਰ ਹੋ ਗਈ, ਉੱਠ ਪੁੱਤ,
ਉਹ ਵਲੋਗ ਬਣਾ ਲਈਏ।
ਲੋਕ ਬਣਾ ਲਈਏ। ਕੀ ਦੱਸੇਗਾ ਕਿ ਮੈਂ ਸੁੱਤਾ ਰਿਹਾ, ਫਿਲਮ ਦਾ ਪਤਾ ਨਹੀਂ ਲੱਗਾ ਵਧੀਆ ਸੀ ਜਾਂ ਨਹੀਂ ਵਧੀਆ।
ਲਓ ਵੀ ਮਿੱਤਰੋ, ਫਿਲਮ the and ਹੋ ਗਿਆ ਜੇ ਤੇ ਆ ਵੀਰ ਉਹਨਾਂ ਨੇ ਵੇਖੀ ਜੇ ਤੇ ਮੈਂ ਤੇ ਸੁੱਤਾ ਰਿਹਾ ਜੇ, ਮੈਂ ਤੇ ਹੁਣੇ ਉੱਠਿਆ ਜੇ, ਮੈਂ ਤੇ ਬੂਟ ਬਾਟ ਲਾਏ ਸੀ।
ਹਾਏ ਓਏ, ਫਿਲਮ ਯਾਰ, ਫਿਲਮ ਕਿੱਦਾਂ ਲੱਗੀ?
ਇਹਦੇ ਵਿੱਚ ਸਿੱਖਣ ਇਹਦੇ ਵਿੱਚ ਸਿੱਖਣ ਨੂੰ ਹਾਂ ਇਹਦੇ ਵਿੱਚ ਨਹੀਂ ਬਹੁਤ ਫਿਲਮ ਬਹੁਤ ਵਧੀਆ, ਇਹਦੇ ਵਿੱਚ ਸਿੱਖਣ ਨੂੰ ਇਹ ਮਿਲਿਆ ਕਿ ਦਿਲ ਵਿੱਚ ਕਦੀ ਕੋਈ
ਕਿੱਦਾਂ ਲੱਗੀ ਫਿਲਮ?
ਫਿਲਮ ਵੇਖ ਕੇ ਮਜ਼ਾ ਆ ਗਿਆ।
ਗੱਲ ਨਾ ਰੱਖੋ, ਜੋ ਹੈਗੀ ਦਿਲ ਮੂੰਹ ਤੇ ਕਹਿ ਦੋ ਤੇ ਸੌਰੀ ਫੀਲ ਕਰ ਦੋ।
ਵੇਖਣ ਨੂੰ ਇਹ ਮਿਲਿਆ ਵੀ ਕੁੜੀ ਨਹੀਂ ਜੇ ਬਣਦੀ ਕਿਸੇ ਦੀ।
ਹਾਂ, ਤੁਸੀਂ ਚੱਲ ਜਾਓ ਫੇਰ ਕੁੜੀਆਂ ਵਾਲੇ ਬਾਥਰੂਮ 'ਚ।
ਲਾ ਦੇ।
ਕੁੜੀ ਆ ਨਹਾ ਕੇ ਥਾਂ ਦਾ ਇਹਦੇ ਕਰਕੇ। ਸਹੀ ਗੱਲ, ਆਂਟੀ ਨਾਲ ਅੱਗੇ ਲੜਾਈ ਹੋ ਚੱਲੀ ਸੀ ਹੈ। ਫਾਈਨਲੀ ਯਾਰ ਅਸੀਂ ਆ ਗਏ ਜੇ ਜੀ ਅਜਨਾਲੇ ਤੇ ਹੋਪ ਕਰਦਾ ਕਿ ਵਲੌਗ ਤੁਹਾਨੂੰ ਵਧੀਆ ਲੱਗਾ ਹੈਗਾ। ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਪਹਿਲਾਂ ਪਹਿਲਾਂ ਥੋੜਾ ਬੋਰ ਲੱਗਾ ਸੀ ਸਾਨੂੰ, ਆਪ ਲੱਗਾ ਸੀ, ਕਿਉਂਕਿ ਗੱਡੀ ਇੱਕ ਮੰਗਵੀਂ, ਦੂਜੀ ਗੱਲ ਗਰਮ ਹੋ ਗਈ, ਤੀਜੀ ਗੱਲ ਸਾਨੂੰ ਮੁੜ ਕੇ ਆਉਣਾ ਪਿਆ, ਹੋਰ ਦੁੱਖ ਲੱਗਾ, ਟਾਈਮ ਵੇਸਟ ਹੋਇਆ ਤੁਹਾਡਾ ਵੀ, ਤੁਸੀਂ ਵੇਖਣ ਵਾਲਿਆਂ ਦਾ ਵੀ। ਤੇ ਬਾਕੀ ਬਾਅਦ ਵਿੱਚ ਪਰ ਅਸੀਂ ਇੰਜੋਏ ਕੀਤਾ ਜਿਹੜਾ ਅਸੀਂ ਇੱਥੇ ਆ ਗਏ, ਅਲਫਾ ਵਨ ਆ ਗਏ, ਇੱਥੇ ਇੰਜੋਏ ਕੀਤਾ ਤੇ ਫਿਲਮ ਵੀ ਵਧੀਆ ਸੀ, ਠੀਕ ਠਾਕ ਹੀ। ਤੇ ਹੁਣ ਬਸ ਅਸੀਂ ਨਾਲੇ ਆ ਗਏ ਆ ਤੇ ਇਦਾਂ ਹੀ ਸਾਰੇ ਜਾਣੇ ਤੁਸੀਂ ਸਪੋਰਟ ਕਰਿਓ, ਵਲੌਗ ਨੂੰ ਜਰੂਰ ਸਬਸਕ੍ਰਾਈਬ ਕਰਿਓ ਯਾਰ। ਤੇ ਮਿਲਦੇ ਆ ਫਿਰ ਹੋਰ ਕਿਸੇ ਵਧੀਆ ਜਿਹੇ ਵਲੌਗ ਨਾਲ। ਸੋਚਦੇ ਹੁਣ ਫਿਰ ਬਰਥਡੇ ਤੇ ਸੋਚ ਰਹੇ ਹੁਣ ਸਿੱਧੂ ਬਾਈ ਦੇ ਬਰਥਡੇ ਤੇ ਜਾਵਾਂਗੇ ਅਗਲੇ ਮਹੀਨੇ, ਕਹਿੰਦੇ ਬਰਥਡੇ ਆ ਤੇ ਉਦੋਂ ਦਾ ਪਲਾਨ ਬਣਾਉਂਦੇ ਆ ਕੋਈ ਨਾ ਕੋਈ, ਜੇ ਬਣ ਗਿਆ ਤੇ ਫਿਰ ਉਦੋਂ ਜਾਵਾਂਗੇ। ਚਲੋ ਠੀਕ ਹੈ ਫਿਰ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਢੇ ਬਾਰਾਂ ਹੋ ਗਏ ਆ।